ਫੋਆਕੋਲ ਆਕੇ ਪੜ੍ਹ ਰਿਹਾ 13 ਸਾਲਾਂ ਦਾ ਬੱਚਾ ਪਿਛਲੇ 12 ਦਿਨ ਤੋਂ ਹੋਇਆ ਗਾਇਬ ਮਾਂ ਦੀ ਮੌਤ ਹੋਣ ਤੋਂ ਬਾਅਦ ਪਿਤਾ ਦੀ ਕੱਟੀ ਗਈ ਸੀ ਮਤ ਇਸ ਲਈ ਪੜ੍ਹਾਈ ਕਰਾਉਣ ਵਿੱਚ ਅਸਮਰਥ ਹੋਣ ਤੇ ਫੋਆਕੋਲ ਭੇਜਿਆ ਸੀ ਪੜਨ ਬਿਊਰੋ ਚੀਫ ਦਵਿੰਦਰ ਸਿੰਘ ਆਪਣੀ ਫੋਆਕੋਲ ਗੁਰਦਾਸਪੁਰ ਆਕੇ ਪਿਛਲੇ 3 ਸਾਲਾਂ ਤੋਂ ਰਹਿ ਰਿਹਾ 13 ਸਾਲਾਂ ਦਾ ਬੱਚਾ ਪ੍ਰੀਤ ਪੀਤ ਭਰੇ ਹਾਲਾਤਾਂ ਵਿੱਚ 26 ਅਪ੍ਰੈਲ ਦਾ ਗਾਇਬ ਹੋਇਆ ਹੈ ਪਰ ਉਸ ਦਾ ਅਜ ਤੱਕ ਪਤਾ ਨਹੀਂ ਚੱਲਿਆ ਪਰੀਤ ਦੀ ਮਾਤਾ ਦੇ ਹहांत ਹੋਣ ਤੋਂ ਬਾਅਦ ਉਸਦੇ ਪਿਤਾ ਵੀ ਵਿਲਾਤ ਕੱਟੀ ਗਈ ਸੀ ਜਿਸ ਕਾਰਨ ਉਹ ਉਸ ਨੂੰ ਪੜਾਉਣ ਵਿੱਚ ਅਸਮਰਥ ਹੋ ਗਏ ਸਨ। ਸਣਪਤੀ ਆਪਣੀ ਪੈਣ ਯਾਨੀ ਬੱਚੇ ਦੀ ਫੂਆ ਕੋਲ ਗੁਰਦਾਸਪੁਰ ਪੇਚ ਦਿੱਤਾ ਸੀ ਜਿੱਥੇ ਉਹ ਸਰਕਾਰੀ ਸਕੂਲ ਵਿੱਚ 6ਵੀਂ ਜਮਾਤ ਵਿੱਚ ਪੜ ਰਿਹਾ ਸੀ। ਪਰੀਤ ਦੀ ਫੂਆ ਅਤੇ ਫੋਫੜੇ ਅਨੁਸਾਰ ਪਰੀਤ ਕਾਫੀ ਸ਼ਰਾਰਤੀ ਸੀ ਇਸ ਲਈ ਉਸ ਨੂੰ ਅਕਸਰ ਸਕੂਲੋਂ ਡਾਂਟ ਪੈਂਦੀ ਸੀ। ਬੀਤੇ ਦਿਨ ਜਦੋਂ ਸਕੂਲੋਂ ਘਰ ਆਇਆ ਤਾਂ ਉਸ ਕੋਲ ਸਕੂਲ ਦਾ ਬਸਤਾ ਨਹੀਂ ਸੀ ਜਦੋਂ ਉਸਨੂੰ ਬਸਤੇ ਬਾਰੇ ਪੁੱਛਿਆ ਤਾਂ ਪ੍ਰੀਤ ਨੇ ਕਿਹਾ ਕਿ ਉਹਦੇ ਦੋਸਤ ਦੇ ਘਰ ਰਹਿ ਗਿਆ ਹੈ ਅਗਲੇ ਦਿਨ 26 ਅਪ੍ਰੈਲ ਤੋਂ ਉਸ ਸਵੇਰੇ ਘਰੋਂ 7 ਵਜੇ ਨਿਕਲਿਆ ਤੇ ਪ੍ਰੀਤ ਸੀਗਾ ਦਾ ਨਾਂ ਤੇ ਮੈਂ ਆਉਦੀ ਭੋਆ ਤੇ 7 ਵੇ ਨਾ ਉੱਠਿਆ ਸਵੇਰੇ ਤੇ ਸੜਕ ਵੱਲ ਗਿਆ ਹੈ ਤੇ ਮੁੜ ਕੇ ਨਹੀਂ ਆਇਆ ਤੇ ਅਸੀਂ ਧੋਪਿਆ ਤਾਪਿਆ ਕਿਤੇ ਨਿਸ਼ਾਨ ਨਹੀਂ ਮਿਲਿਆ ਤੇ ਮੰਮੀ ਉਹਦੀ ਹੈ ਨਹੀਂ ਐ ਤੇ ਡੈਡੀ ਉਹਦੇ ਆ ਉਹ ਵੀ ਮੰਜੀ ਤੇ ਐ ਤੇ ਮੈਂ ਆਦੀ ਭੂਆ ਐ ਮੈਂ ਰੱਖੇ ਰਸੀ ਆਪਣੇ ਕੋਲ 3 ਸਾਲ ਹੋ ਗਈ ਸੀ ਮੇਰ ਕੋ ਰਹਿੰਦੇ ਨੂੰ ਤੇ ਪੜਦਾ ਸੀ ਮੇਰ ਕੋ ਅੱਜ ਹੋ ਗਏ ਦੀ 9-10 ਦਿਨ ਹੋ ਗਏ ਗਏ ਨਕਰ ਹੋ ਗਏ ਹਾਂ ਪੁਲਿਸ ਨੂੰ ਹਾਂਜੀ ਹਾਂਜੀ ਕੀਤੀ ਜੀ ਉਹ ਕਹਿੰਦੇ ਕੋਈ ਨਹੀਂ ਅਸੀਂ ਘਟਾਵਾਂਗੇ ਡਿਟੇਲ ਤਾਂ ਅਸੀਂ ਇੱਕ ਦੋ ਵਾਰ ਗਏ ਆ ਕਹਿੰਦੇ ਕੋਈ ਨਹੀਂ ਹਾਲ ਕੋਈ ਖਬਰ ਨਹੀਂ ਆਈ ਲੋਕਾਂ ਨੇ ਇਹੀ ਕਹਿਣਾ ਚਾਹੁੰਦੇ ਆ ਸਾਨੂੰ ਕੀਤੇ ਵੀ ਸੂਚਨਾ ਮਿਲਦੀ ਸਾਨੂੰ ਬੱਚਾ ਸਾਡਾ ਲੱਭਣਾ ਚਾਹੀਦਾ ਕਿਤੇ ਵੀ ਲੱਭ ਕੇ ਸਾਨੂੰ ਦੱਸਣਾ ਚਾਹੀਦਾ ਵੀ। ਪੇਤ ਪਤਾ ਕਿਤੇ ਵੀ ਹੋਵੇ ਸਾਨੂੰ ਦੱਸੋ। ਕੋਈ ਗੱਲਬਾਤ ਹੋਈ ਇਹ ਦੀ। ਗੱਲਬਾਤ ਤਾਂ ਕੋਈ ਨਹੀਂ ਹੋਈ ਬਸ ਸਕੂਲ ਦੀ ਐ ਬਸ ਕੋਈ ਗੱਲਬਾਤ ਹੋਈ ਵੀ ਸਾਨੂੰ ਦੱਸਿਆ ਨਹੀਂ ਉਹਨੇ। 13 ਸਾਲ ਸੀਗੀ ਇਹਨੂੰ ਮੇਰਾ ਨਾਮ ਆ ਸ਼ੇਰ ਕੁਮਾਰ ਮਲਾ ਸੰਗਲਪੁਰਾ ਜ਼ਿਲ੍ਹਾ ਗਰਦਾਸਪੁਰ। ਇਹ ਮੁੰਡਾ ਸਾਡੇ ਕੋਲ ਰਹਿੰਦਾ ਸੀ ਇਹ ਮੇਰੇ ਸਾਡੇ ਦਾ ਮੁੰਡਾ ਹੈ। ਇਹ ਸਾਡੇ ਕੋਲ ਰਹਿੰਦਾ ਸੀ। ਇਹ ਦੀ ਭੂਆ ਲੱਗੇ ਬੈਠੀ ਦੀ। ਠੀਕ ਹੈ ਇੱਥੇ ਆ ਕੇ ਆਪਣੇ ਕੋਲ ਰੱਖਿਆ ਰਹੀ ਉਹਦੀ ਮਾਂ ਨਹੀਂ ਹੈਗੀ ਤੇ ਇਸ ਕਰਕੇ ਆਪਣੇ ਕੋ ਪੜਾਉਂਦੇ ਲਿਖਾਉਂਦੇ ਸੀ ਠੀਕ ਹੈ ਆਪਣੇ ਸਾਡੇ ਕੋਲ ਹੀ ਰਹਿੰਦਾ ਸੀ ਅਸੀਂ ਸਕੂਲ ਤੋਂ ਆਇਆ ਤੇ ਕਿਤਾਬ ਬਸਤਾ ਵੀ ਕਿਤੇ ਕੋ ਆਇਆਗਾ ਪਤਾ ਨਹੀਂ ਕਿਸ ਨੂੰ ਦੇ ਆਇਆਗਾ ਕੀ ਕੀਤਾ ਇਹਨੂੰ ਆ ਕੇ ਅਸੀਂ ਪੁੱਛਿਆ ਵੀ ਤੂੰ ਬਸਤਾ ਕਿੱਥੇ ਹੈ ਕਹਿੰਦਾ ਵੀ ਮੇਰਾ ਕਿਸੇ ਦੇ ਘਰ ਆ ਤੇ ਮੈਂ ਉਹ ਵਾਂਡੇ ਚਲ ਗਿਆ ਤੇ ਜਦੋਂ ਆਏਗਾ ਤੇ ਮੈਂ ਉਹਨਾਂ ਘਰੋਂ ਲੈ ਆਵਾਂਗਾ ਅਸੀਂ ਕਿਹਾ ਚਲੋ ਠੀਕ ਹੈ ਇਹਦਾ ਕਿਤੇ ਸਕੂਲ ਦੇ ਮਾਸਟਰਾਂ ਨੇ ਕਿਹਾ ਹੀ ਵੀ ਤੇਰਾ ਨਾਮ ਕੱਢ ਦੇਣਾ ਤੂੰ ਸਰਦਤਾ ਕਰਦਾ ਜਾਂ ਕਿ ਦਗਲ ਸਰਪੀ ਬਚਾਈ ਥੋੜਾ ਜਿਹਾ ਇਹ ਘਰੋਂ 7 ਵਜੇ ਨਿਕਲਿਆ 26 ਤਰੀਕ ਨੂੰ 7 ਵਜੇ ਘਰੋਂ ਨਿਕਲਿਆ ਇਹ ਮੁਰਪਾ ਵਾਪਸ ਨਹੀਂ ਆਇਆ ਅਸੀਂ ਕਹੇ ਵੀ ਰਿਸ਼ਤੇਦਾਰਾਂ ਕੋਲ ਗਿਆ ਹੋਣਾ ਰਿਸ਼ਤੇਦਾਰਾਂ ਨੇ ਕਿਤੇ ਗਿਆ ਹੋਣਾ ਸਾਰੇ ਰਿਸ਼ਤੇਦਾਰਾਂ ਨੂੰ ਪਤਾ ਕੀਤਾ ਪਰ ਇਹਦਾ ਸਾਨੂੰ ਕੋਈ ਹਲਾਤ ਪਤਾ ਨਹੀਂ ਲੱਗਾ ਤੇ ਲੋਕਾਂ ਕਹੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਇਹਦੀ ਸੂਚਨਾ ਦਿੱਤੀ ਜਾਏ ਤੁਹਾਡਾ ਬੜਾ ਧੰਨਵਾਦ ਹੋਏਗਾ ਸਾਨੂੰ ਨਹੀਂ ਦੇਣੀ ਤੇ ਕਿ ਪੁਲਿਸ ਨੂੰ ਮੌਜੂਮਾ ਨੂੰ ਦਿੱਤੀ ਜਾਏ ਕਿੰਨੇ ਸਾਲ ਦੀ ਇਹਦੀ 13 ਤੋਂ 14 ਸਾਲ ਦੇ ਵਿੱਚ ਸਾਡੇ ਕੋਲ ਰਹਿੰਦਾ ਵੀ ਅਸੀਂ 3 ਸਾਲ ਹੋ ਗਏ 4 ਸਾਲ ਦਨ ਚਾਰ ਸਾਲ ਹੋ ਗਏ ਇਹੋ ਹੀ ਮੰਗ ਕਰਨਾ ਕਿ ਜਿੱਦਾਂ ਵੀ ਹੁੰਦਾ ਇਸ ਬੱਚੇ ਦੀ ਸਾਨੂੰ ਸੂਚਨਾ ਦਿੱਤੀ ਜਾ ਬਹੁਤ ਬਹੁਤ ਤੁਹਾਡਾ ਧੰਨਵਾਦ ਹੋਏਗਾ ਮਿਹਰਬਾਨੀ ਹੋਏਗੀ ਕਨੈਕਟ ਨੰਬਰ ਹੈਗਾ 9780 493020 9780 493020